ਅੱਜ ਅਸੀਂ ਸਮੂਹ ਸਾਧ ਸੰਗਤ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਅਨੰਨ ਸੇਵਕ, ਕਹਿਣੀ ਕਰਨੀ ਦੇ ਪੂਰੇ ਸੰਤ ਜਸਪਾਲ ਸਿੰਘ ਜੀ ਦੇ ਭੋਗ ਸਮਾਗਮ ਤੇ ਆਪਾਂ ਸਾਰੇ ਇਕੱਤਰ ਹੋਏ ਹਾਂ ਇੱਥੇ। ਸੰਤਾਂ ਦੀ ਜਿਹੜੀ ਜੀਵਨੀ ਨਾ, ਉਹ ਇੱਕ ਆਪਣੇ ਆਪ ਵਿੱਚ ਨਾ ਬਹੁਤ ਪ੍ਰਬਲ ਹੈ। ਉਹਨਾਂ ਤੇ ਬੜੀ ਸਤਿਗੁਰਾਂ ਦੀ ਕਿਰਪਾ ਆ ਸੀਗੀ। ਸਾਰੀ ਜ਼ਿੰਦਗੀ ਉਹਨਾਂ ਸੱਚੇ ਪਾਤਸ਼ਾਹ ਦੇ ਹੁਕਮ ਵਿੱਚ ਚੱਲੇ। ਆਪਣੇ ਬੱਚਿਆਂ ਨੂੰ ਵੀ ਪ੍ਰੇਰਨਾ ਦਿੱਤੀ ਉਹਨਾਂ ਨੇ ਵੀ ਸੱਚੇ ਪਾਤਸ਼ਾਹ ਦੇ ਹੁਕਮ ਤੇ ਚੱਲੋ, ਇਹ ਸਭ ਤੋਂ ਵੱਡੀ ਚੀਜ਼ ਹੈ। ਆਪ ਉਹ ਸੱਚੇ ਪਾਤਸ਼ਾਹ ਲੜ ਨਹੀਂ ਛੱਡਿਆ, ਸਾਰੀ ਜ਼ਿੰਦਗੀ ਸ਼ਰਧਾ, ਪ੍ਰਤੀਤ, ਭਰੋਸਾ ਉਹਨਾਂ ਦੇ ਚਰਨਾਂ ਤੇ ਰੱਖਿਆ ਅਤੇ ਆਪਣੀ ਔਲਾਦ ਨੂੰ ਵੀ ਉਹਨਾਂ ਪ੍ਰੇਰਨਾ ਕੀਤੀ। ਉਹਨਾਂ ਦੇ ਸੁਪੁੱਤਰ ਸੰਤ ਲਾਲ ਸਿੰਘ ਜੀ, ਚੇਅਰਮੈਨ ਨਾਮਧਾਰੀ ਸੰਗਤ, ਉਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ ਵੀ ਉਹਨਾਂ ਸਾਰੀ ਸਾਧ ਸੰਗਤ ਇੱਥੇ ਆਈ, ਉਹਨਾਂ ਦੇ ਸਮਾਗਮ ਤੇ ਆਈ ਹੈ। ਜਿਹੜੀਆਂ ਸੱਚੇ ਪਾਤਸ਼ਾਹ ਗੁਰਬਾਣੀ 'ਚ ਪੰਕਤੀਆਂ ਲਿਖੀਆਂ ਨਾ, ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਪਾਵੇ ਦਰਗਹਿ ਮਾਨ, ਉਹਨਾਂ ਸੰਤਾਂ ਨੇ ਆਪਣੀ ਜੀਵਨ ਵਿੱਚ ਉਹਨਾਂ ਪੰਕਤੀਆਂ ਨੂੰ ਮੰਨ ਕੇ ਵਿਖਾਇਆ ਹੈ। ਸਾਰੀ ਜ਼ਿੰਦਗੀ ਨਾਮ ਦਾ, ਦਾਨ ਦਾ, ਇਸ਼ਨਾਨ ਦਾ ਪੱਲਾ ਨਹੀਂ ਛੱਡਿਆ। ਆਏ ਗਏ ਸਾਧ ਸੰਗਤ ਦੀ ਸੇਵਾ ਕੀਤੀ, ਆਏ ਗਏ ਸਾਧੂ ਸੰਤ ਮਹਾਤਮਾ ਨੂੰ ਪ੍ਰਸ਼ਾਦਾ ਵੀ ਛਕਾਇਆ ਔਰ ਆਪਣੀ ਗੱਲ ਤੇ ਉੱਤੇ ਪੂਰਾ ਦ੍ਰਿੜ ਰਹੇ। ਸੱਚੇ ਪਾਤਸ਼ਾਹ ਦੀ ਸ਼ਰਨਾਂ ਤੇ ਚਰਨਾਂ ਤੇ ਪ੍ਰੇਮ, ਭਰੋਸਾ, ਪ੍ਰਤੀਤ ਸਾਰੀ ਜ਼ਿੰਦਗੀ ਰੱਖੀ ਤੇ ਸਾਰਿਆਂ ਨੂੰ, ਜਿਹੜਾ ਵੀ ਕੋਈ ਆਇਆ, ਉਹਨਾਂ ਨੂੰ ਪ੍ਰੇਰਨਾ ਦਿੱਤੀ ਵੀ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਭਰੋਸਾ ਰੱਖੋ। ਇਸ ਲਈ ਉਹ ਜਿਸ ਤਰ੍ਹਾਂ ਲਿਖਿਆ ਨਾ, ਗੁਰਮੁਖ ਬੁੱਢੇ ਕਦੇ ਨਹੀਂ, ਉਹਨਾਂ ਜੇ ਜਵਾਨੀ 'ਚ ਸੱਚੇ ਪਾਤਸ਼ਾਹ ਸ਼ਰਧਾ ਰੱਖੀ ਨਾ, ਤੇ ਬੁਢਾਪੇ 'ਚ ਵੀ ਅਸੀਂ ਵੇਖਿਆ ਵੀ ਚੜ੍ਹਦੀ ਕਲਾ 'ਚ ਹੀ ਵੇਖਿਆ ਉਹਨਾਂ ਨੂੰ। ਸੋ ਉਹਨਾਂ ਦੇ ਸੁਪੁੱਤਰ ਸੰਤ ਲਾਲ ਸਿੰਘ ਜੋ ਆਪਾਂ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ ਵੀ ਸਾਰੀ ਸਾਧ ਸੰਗਤ ਇੱਥੇ ਆਈ ਹੈ, ਦਰਸ਼ਨ ਦਿੱਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਹੈ ਸਤਿਗੁਰੂ ਰਾਮ ਸਿੰਘ ਜੀ ਦਾ ਔਰ ਸਾਡੇ ਪਰਿਵਾਰ ਨੇ ਸਤਿਗੁਰੂ ਪ੍ਰਤਾਪ ਸਿੰਘ ਤੋਂ ਲੈ ਕੇ ਸਾਡੇ ਪੜਦਾਦਾ ਜੀ ਨੇ, ਸਤਿਗੁਰੂ ਜਗਜੀਤ ਸਿੰਘ ਜੀ ਦੇ ਨਾਲ ਸਾਡੇ ਦਾਦਾ ਜੀ ਤੇ ਸਾਡੇ ਵੱਡੇ ਵੀਰ ਜੀ ਨੇ ਸਤਿਗੁਰੂ ਦਲੀਪ ਸਿੰਘ ਜੀ ਦੀ ਹਜ਼ੂਰੀ ਸੇਵਕ ਰਹੇ ਨੇ, ਉਹਨਾਂ ਨੇ ਸੇਵਾ ਕੀਤੀ ਹੈ। ਸਤਿਗੁਰੂ ਦਲੀਪ ਸਿੰਘ ਜੀ ਦੀ ਸੇਵਾ ਕਰ ਰਹੇ ਨੇ ਸਾਡੇ ਵੀਰ ਜੀ। ਸਾਡੇ ਪਿਤਾ ਜੀ ਜੋ ਚੜ੍ਹਾਈ ਕਰ ਗਏ ਨੇ, ਮੈਂ ਉਹਨਾਂ ਦੇ ਬਾਰੇ ਇਹ ਕਹਿਣਾ ਚਾਹਾਂਗੀ ਕਿ ਉਹਨਾਂ ਦੇ ਇਹ ਨਹੀਂ ਸੀ ਹੈਗਾ ਕਿ ਮਨ 'ਚ ਕੁਛ ਹੋਰ ਏ, ਅੰਦਰ ਕੁਛ ਹੋਰ ਏ ਤੇ ਉਹ ਬਾਹਰੋਂ ਕੋਈ ਹੋਰ ਗੱਲ ਕਰ ਰਹੇ ਨੇ। ਉਹਨਾਂ ਦਾ ਮਨ ਅੰਦਰੋਂ ਤੇ ਬਾਹਰੋਂ ਇੱਕੋ ਜਿਹਾ ਸੀ। ਔਰ ਮੈਂ ਆਪਣੇ ਵੱਡੇ ਵੀਰ ਜੀ ਵਾਸਤੇ ਇਹ ਕਹਿਣਾ ਚਾਹਾਂਗੀ, ਭਰਾ ਨੇ ਸਾਡੇ ਪਿਤਾ ਜੀ ਦੀ ਇੰਨੀ ਸੇਵਾ ਕੀਤੀ ਹੈ ਕਿ ਉਹਨੇ ਸਰਵਣ ਪੁੱਤ ਬਣ ਕੇ ਵਿਖਾਇਆ ਹੈ।
ਆਖਣ ਲੱਗਾ, ਪਿਤਾ ਜੀ, ਸਾਰੀ ਉਮਰ ਤੁਸੀਂ ਤੇ ਗਰੀਬਾਂ ਦੇ ਉੱਤੇ ਐ ਤੁਸੀਂ ਪ੍ਰੇਮ ਦੇ ਨਾਲ ਉਹਨਾਂ ਨੂੰ ਜਾ ਕੇ ਵੰਡਦੇ ਰਹੇ, ਇੰਨਾ ਤੁਸੀਂ ਪ੍ਰੇਮ ਦੇ ਨਾਲ ਸਾਰਿਆਂ ਨੂੰ ਰੱਖਿਆ ਆਪਣੀ ਰਜਤ ਨੂੰ, ਕਦੇ ਕਿਸੇ ਦੇ ਤੁਸੀਂ ਧੱਕਾ ਨਹੀਂ ਕੀਤਾ। ਉਹ ਵੇਲੇ ਉਹਨੇ ਦੱਸਿਆ ਕਿ ਮੈਂ ਕਈ ਵਾਰੀ ਸਾਥੀ ਹੈ ਨਾ, ਸਾਡਾ ਸਾਡਾ ਅੰਦਰੋਂ ਮਨ ਠੀਕ ਹੈ ਨਾ, ਨਾਮ ਸਿਮਰਨ ਕੀ ਕਰਨਾ ਹੈ, ਬਾਣੀ ਕੀ ਪੜ੍ਹਨੀ ਹੈ, ਉੱਤੋਂ ਠੀਕ ਹੋਈ ਹੈ।
ਆਪਣੇ ਮਾਤਾ ਦੀ ਸੇਵਾ ਨਹੀਂ ਨਾ ਕਰਦੇ ਤੇ ਅੰਦਰੋਂ ਲੋਕਾਂ ਨੂੰ ਵਿਖਾਵਾ ਕਰਦੇ ਨੇ, ਉਹ ਤੇ ਸਾਰੇ ਫੋਕਟ ਕਰਮ ਨੇ, ਨਿਹਚਲ, ਕੋਈ ਉਹਨਾਂ ਦਾ ਅਰਥ ਨਹੀਂ। ਭਾਈ ਗੁਰਦਾਸ ਕਹਿੰਦੇ, ਮਾਂ ਪਿਓ ਪਰਹਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ। ਮਾਂ ਪਿਓ ਪਰਹਰ ਪੜੇ ਕਰੇ ਤਪ ਵਨਖੰਡ ਪੁਰਲਾ ਫਿਰੇ ਬਬਾਣੀ। ਮਾਂ ਪਿਓ ਪਰਹਰ ਨਾਵਣਾ ਅੱਠ ਸੱਠ ਤੀਰਥ ਘੁੰਮਣ ਵਾਣੀ। ਮਾਂ ਪਿਓ ਪਰਹਰ ਪਰਹਰ ਕਜੇ ਪੂਜ ਦੇਵੀ ਦੇਵਨ ਸੇਵ ਗੁਮਾਨੀ। ਇਹ ਗੱਲ ਅਗਲੀ ਬੜੀ ਖਤਰਨਾਕ ਹੈ। ਮਾਂ ਪਿਓ ਪਰਹਰ ਨਾਵਣਾ ਅੱਠ ਸੱਠ ਤੀਰਥ ਘੁੰਮਣ ਵਾਣੀ। ਮਾਂ ਪਿਓ ਪਰਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ। ਉਹਨੂੰ ਬੇਈਮਾਨ ਆਖਿਆ ਹੈ। ਜਿਹੜੇ ਬਾਹਰ ਤੀਰਥਾਂ ਜਾ ਕੇ ਕਿੰਨਾ ਵੀ ਦਾਨ ਕਰਦੇ, ਜੇ ਘਰ ਮਾਤਾ ਪਿਤਾ ਬਿਰਧ ਨੇ, ਉਹਨਾਂ ਨੂੰ ਗੋਲੀ ਦਵਾਈ ਦੀ ਲੋੜ ਹੈ, ਅਸਰ ਦੀ ਲੋੜ ਹੈ, ਤੇ ਉਹਨਾਂ ਨੂੰ ਪੁੱਛੇ ਹੀ ਨਾ ਕੋਈ। ਤੋ ਕਹਿੰਦੇ ਨੇ ਕਿ ਇੰਨਾ ਪਿਆਰ ਸੀ ਸਾਹਿਬ ਕਰਨ ਨਾਲ ਤੇ ਉਹਨਾਂ ਦੇ ਭਾਈ।